ਕੱਲ 4 ਜੂਨ ਨੂੰ ਵੋਟਾਂ ਦੇ ਰਿਜ਼ਲਟ ਨੂੰ ਲੈ ਕੇ Akal Takth ਸਾਹਿਬ ਨੇ ਇੱਕ ਵੱਡਾ ਫੁਰਮਾਨ ਜਾਰੀ ਕੀਤਾ ਹੈ। Akal Takth ਸਾਹਿਬ ਦੇ Jathedar ਸਾਹਿਬ ਨੇ ਇੱਕ ਵੱਡੀ ਹਦਾਇਤ ਜਾਰੀ ਕੀਤੀ ਹੈ, ਕਿਉਂਕਿ ਕੱਲ ਨੂੰ 4 ਤਰੀਕ ਨੂੰ ਵੋਟਾਂ ਦਾ ਰਿਜ਼ਲਟ ਆਉਣਾ ਹੈ ਤੇ ਜਦੋਂ ਰਿਜ਼ਲਟ ਆਏਗਾ, ਜਿਹੜੇ ਜਿੱਤਣਗੇ ਉਹਨਾਂ ਦੇ ਸਮਰਥਕ ਢੋਲ ਢਮੱਕੇ ਵਜਾਉਣਗੇ, ਮਠਿਆਈਆਂ ਵੰਡਣਗੇ, ਚਾਰ ਚਫੇਰੇ ਐਦਾਂ ਦਾ ਮਾਹੌਲ ਪਸਰੇਗਾ। ਪਰ ਇਹ ਸ਼ਹੀਦੀ ਹਫਤਾ ਚੱਲ ਰਿਹਾ ਹੈ, ਕਿਉਂਕਿ ਜੂਨ ਦਾ ਘੱਲੂਘਾਰੇ ਦਾ ਜਿਹੜਾ ਸ਼ਹੀਦੀ ਹਫਤਾ ਹੈ, ਉਹ 1 ਜੂਨ ਤੋਂ 6-7 ਜੂਨ ਤੱਕ ਹਰ ਸਾਲ ਮਨਾਇਆ ਜਾਂਦਾ ਹੈ ਔਰ ਇਸ ਵਕਤ ਵੀ ਉਹ ਚੱਲ ਰਿਹਾ। ਔਰ Akal Takth ਸਾਹਿਬ ਦੇ Jathedar ਨੇ ਇਹ ਹਦਾਇਤ ਕੀਤੀ ਹੈ ਕਿ ਸ਼ਹੀਦੀ ਹਫਤੇ ਨੂੰ ਮੁੱਖ ਰੱਖਦਿਆਂ ਹੋਇਆਂ ਕੋਈ ਵੀ ਪਾਰਟੀ ਤੇ ਉਹਦੇ ਸਮਰਥਕ ਜਿੱਤ ਦੇ ਢੋਲ ਢਮੱਕੇ ਨਾ ਵਜਾਉਣ, ਮਠਿਆਈਆਂ ਨਾ ਵੰਡਣ, ਇੰਨਾ ਕੁ ਉਹ ਗੁਰੇਜ਼ ਜ਼ਰੂਰ ਕਰਨ। Akal Takth ਸਾਹਿਬ ਦੇ Jathedar ਨੇ ਕਿਹਾ ਕਿ ਦੇਖੋ, ਸ਼ਹੀਦੀ ਹਫਤੇ ਨੂੰ ਯਾਦ ਕਰਦਿਆਂ ਹੋਇਆਂ ਸਾਡੇ ਹਿਰਦੇ ਵਲੂੰਧਰੇ ਜਾਂਦੇ ਨੇ, ਸਾਡੇ ਅੰਦਰ ਬਹੁਤ ਜ਼ਿਆਦਾ ਦੁੱਖ ਤੇ ਸੰਤਾਪ ਹੈ, ਸਾਡੇ ਅੰਦਰ ਬਹੁਤ ਜ਼ਿਆਦਾ ਦਰਦ ਹੈ, ਪਰ ਜਦੋਂ ਅਸੀਂ ਇਸ ਹਫਤੇ ਦੇ ਵਿੱਚ ਸਾਡੇ ਆਸੇ-ਪਾਸੇ ਢੋਲ ਢਮੱਕਿਆਂ ਦੀ ਆਵਾਜ਼, ਢੋਲਾਂ ਦੇ ਡਗੇ ਸੁਣਾਂਗੇ ਜਾਂ ਮਠਾਈਆਂ ਵੰਡਦੀਆਂ ਵੇਖਾਂਗੇ ਤਾਂ ਸਾਨੂੰ ਬਹੁਤ ਦੁੱਖ ਪਹੁੰਚੇਗਾ। ਇਸ ਕਰਕੇ ਸਾਡੀ ਇਹ ਅਪੀਲ ਹੈ ਕਿ 4 ਤਰੀਕ ਦੇ ਚੋਣਾਂ ਦੇ ਨਤੀਜਿਆਂ ਦੇ ਉੱਪਰ ਢੋਲ ਢਮੱਕੇ ਨਾ ਵਜਾਏ ਜਾਣ, ਮਠਿਆਈਆਂ ਨਾ ਵੰਡੀਆਂ ਜਾਣ। Akal Takth ਸਾਹਿਬ ਦੇ Jathedar ਨੇ ਇਹ ਅਪੀਲ ਜਾਰੀ ਕੀਤੀ ਹੈ, ਹਦਾਇਤ ਜਾਰੀ ਕੀਤੀ ਹੈ, ਫੁਰਮਾਨ ਜਾਰੀ ਕੀਤਾ ਹੈ। ਔਰ ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ ਹੈ, ਤੁਹਾਨੂੰ ਇਹ ਫਰਮਾਨ ਕਿੱਦਾਂ ਦਾ ਲੱਗਦਾ ਹੈ? ਕੀ ਤੁਸੀਂ ਸਹਿਮਤ ਹੋ ਕਿ ਸੱਚਮੁੱਚ ਸ਼ਹੀਦੀ ਹਫਤੇ ਨੂੰ ਮੁੱਖ ਰੱਖਦਿਆਂ ਹੋਇਆਂ ਢੋਲ ਢਮੱਕਿਆਂ ਤੇ ਮਠਿਆਈਆਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ? ਦੇਖੋ, ਸਭ ਤੋਂ ਪਹਿਲੀ ਤਾਂ ਅਪੀਲ ਹੈ ਇਹ ਸਿੱਖ ਕੌਮ ਨੂੰ ਜਾਂ ਸਿੱਖੀ ਨਾਲ ਜੁੜੇ ਲੋਕਾਂ ਨੂੰ, ਤੇ ਦੂਜੇ ਨੰਬਰ ਤੇ ਜਿਹੜੇ ਦੂਜੇ ਭਾਈਚਾਰੇ ਆ ਉਹਨਾਂ ਨੂੰ ਵੀ ਹੈ। ਹੁਣ ਪਹਿਲੀ ਗੱਲ ਦੇਖੋ, ਜਿਨ੍ਹਾਂ ਜਿਨ੍ਹਾਂ ਨੂੰ ਉਸ ਜਿਹੜਾ ਸਾਰਾ ਕੁਝ ਵਾਪਰਿਆ ਸੀ ਜੂਨ ਮਹੀਨੇ ਦੇ ਵਿੱਚ ਉਹਦਾ ਦਰਦ ਹੈ, ਉਹਨਾਂ ਨੂੰ Akal Takth ਸਾਹਿਬ ਦੇ Jathedar ਦੀ ਇਹ ਜਿਹੜੀ ਅਪੀਲ ਹੈ ਉਹ ਲਾਜ਼ਮੀ ਧਿਆਨ 'ਚ ਰੱਖਣੀ ਪਵੇਗੀ, ਤੇ ਜਿਨ੍ਹਾਂ ਨੂੰ ਇਹ ਦਰਦ ਨਹੀਂ ਹੈ ਉਹਨਾਂ ਦੀ ਆਪਣੀ ਮਰਜ਼ੀ ਹੈ। ਸਭ ਤੋਂ ਪਹਿਲਾ ਜਿਹੜਾ ਸਵਾਲ ਹੈ, ਸਭ ਤੋਂ ਪਹਿਲੀ ਗੱਲ ਆਉਂਦੀ ਹੈ ਜਿਹੜੇ ਖਾਸ ਕਰ ਪੰਥਕ ਧਿਰਾਂ ਕਹਾਉਂਦੀਆਂ ਨੇ ਉਹਨਾਂ ਤੇ। ਅਕਾਲੀ ਦਲ ਹੈ, ਕਾਂਗਰਸ ਵੀ ਆਪਣੇ ਆਪ ਨੂੰ ਕਹਿੰਦੀ ਹੈ ਕਿ ਅਸੀਂ ਸਿੱਖ ਧਰਮ ਨਾਲ ਬਹੁਤ ਗਹਿਰਾ ਜੁੜੇ ਆ, ਖਾਸ ਕਰ ਪੰਜਾਬ ਦੇ ਅੰਦਰ। ਔਰ ਇਹ ਜਿਹੜੇ ਪੰਥਕ ਆਜ਼ਾਦ ਉਮੀਦਵਾਰ ਖੜੇ ਨੇ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਾਂ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਖੜੇ ਹੋਏ ਨੇ, ਜਾਂ ਜਿਹੜੇ ਭਾਈ ਸਰਬਜੀਤ ਸਿੰਘ ਖਾਲਸਾ ਵਰਗੇ ਜਿਹੜੇ ਫਰੀਦਕੋਟ ਤੋਂ ਚੋਣ ਲੜ ਰਹੇ ਨੇ, ਉਹਨਾਂ ਸਾਰਿਆਂ ਦੇ ਸਮਰਥਕਾਂ ਦੇ ਉੱਪਰ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਜੇਕਰ ਉਹਨਾਂ ਦਾ ਉਮੀਦਵਾਰ ਜਿੱਤਦਾ ਹੈ ਤਾਂ ਕੀ ਉਹ Akal Takth ਸਾਹਿਬ ਦੀ ਜਿਹੜੀ ਹਦਾਇਤ ਅਪੀਲ ਹੈ ਇਸ ਨੂੰ ਮੰਨਣਗੇ ਜਾਂ ਨਹੀਂ ਮੰਨਣਗੇ? ਕਿਉਂਕਿ ਉਹਨਾਂ ਲਈ ਇਹ ਮੰਨਣੀ ਜ਼ਰੂਰੀ ਹੈ।
Akal Takth ਸਾਹਿਬ ਦੇ Jathedar ਨੇ ਇਹ ਅਪੀਲ ਜੇ ਨਾ ਵੀ ਕੀਤੀ ਹੁੰਦੀ ਤਾਂ ਵੀ ਮੈਨੂੰ ਲੱਗਦਾ ਹੈ ਕਿ ਸ਼ਹੀਦੀ ਹਫ਼ਤੇ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਜਿਹੜੀ ਅਪੀਲ ਹੈ ਜਾਂ ਢੋਲ ਢਮੱਕੇ ਨਾ ਵਜਾਉਣ, ਮਠਿਆਈਆਂ ਨਾ ਵੰਡਣ ਵਾਲੀ ਗੱਲ ਹੈ, ਇਹ ਉਹਨਾਂ ਨੂੰ ਤਾਂ ਮੰਨਣੀ ਹੀ ਚਾਹੀਦੀ ਸੀ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ। ਸੋ ਜਿਹੜੇ ਦੂਜੇ ਭਾਈਚਾਰੇ ਨੇ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਜਦੋਂ ਕਿਸੇ ਇੱਕ ਭਾਈਚਾਰੇ ਦੇ ਨਾਲ ਆਪਾਂ ਸਾਂਝੀਵਾਲਤਾ ਦਾ ਜਾਂ ਸਾਂਝ ਦਾ ਪ੍ਰਗਟਾਵਾ ਕਰਨਾ ਹੋਵੇ ਤਾਂ ਉਸ ਦੇ ਗਮੀ ਦੇ ਟਾਈਮ, ਉਸ ਦੇ ਦੁੱਖ ਦੇ ਟਾਈਮ ਜਾਂ ਉਸ ਦੇ ਦੁੱਖ ਦੀਆਂ ਯਾਦਾਂ ਦੇ ਟਾਈਮ ਅਸੀਂ ਉਹਦੇ ਕੋਲ ਭੰਗੜੇ ਪਾ ਕੇ ਨਾ ਵਿਖਾਈਏ, ਨੱਚ ਕੇ ਨਾ ਵਿਖਾਈਏ, ਗਾ ਕੇ ਨਾ ਵਿਖਾਈਏ। ਹੁਣ ਜਿਹੜੀ Akal Takth ਸਾਹਿਬ ਦੇ Jathedar ਨੇ ਅਪੀਲ ਕੀਤੀ ਹੈ ਉਹ ਲਾਗੂ ਕਿੰਨੀ ਹੁੰਦੀ ਹੈ ਇਹ ਪਤਾ ਲੱਗੂਗਾ 4 ਤਰੀਕ ਨੂੰ, ਕਿਉਂਕਿ ਪਾਰਟੀਆਂ ਦੇ ਜਿਹੜੇ ਸਮਰਥਕ ਨੇ ਉਹਨਾਂ ਭਾਵੇਂ ਕਿ ਜਿੱਤੇ ਹੋਏ ਉਮੀਦਵਾਰ ਨੇ ਡੱਕਾ ਨਹੀਂ ਦੇਣਾ, ਕਿਸੇ ਜਿੱਤੇ ਹੋਏ ਉਮੀਦਵਾਰ ਨੇ ਬਾਅਦ ਚ ਕੱਖ ਨਹੀਂ ਕਰਨਾ, ਮੇਰੇ ਤੋਂ ਕਾਗਜ਼ ਤੇ ਲਿਖਾ ਲਓ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ। ਕਿਸੇ ਜਿੱਤੇ ਹੋਏ ਉਮੀਦਵਾਰ ਨੇ ਓਨਾ ਕੁ ਬਸ ਕਰਨਾ ਜਿੰਨੇ ਕੁ ਨਾਲ ਉਹ ਅਗਲੀ ਵਾਰ ਫਿਰ ਮਾੜੀ ਮੋਟੀ ਚੋਣ ਲੜਨ ਜੋਗਾ ਹੋ ਜੇ। ਇਸ ਤੋਂ ਇਲਾਵਾ ਵੋਟਾਂ ਤੋਂ ਪਹਿਲਾਂ ਵਾਲੀਆਂ ਗੱਲਾਂ ਤੇ ਜਿੱਤ ਤੋਂ ਬਾਅਦ ਦੇ ਵਿੱਚ ਬਹੁਤ ਵੱਡਾ ਫਰਕ ਆ ਜਾਂਦਾ ਹੈ। ਤੇ ਇਹ ਜਿਹੜੇ ਸਮਰਥਕ ਹੁੰਦੇ ਨੇ, ਜਿਹੜੇ ਪਹਿਲਾਂ ਵੋਟਾਂ ਮੰਗਣ ਲਈ ਤੇ ਬਾਅਦ 'ਚ ਨੱਚਣ ਲਈ ਰੱਖੇ ਹੁੰਦੇ ਨੇ, ਇਹਨਾਂ ਨੇ ਨੱਚਣਾ ਹੀ ਨੱਚਣਾ, ਇਹਨਾਂ ਨੇ ਭੰਗੜੇ ਪਾਉਣੇ ਨੇ, ਇਹਨਾਂ ਨੇ ਢੋਲ ਵਜਾਉਣੇ ਨੇ। ਪਰ ਉਸ ਦਿਨ ਇਹ ਦੇਖਣ ਵਾਲੀ ਗੱਲ ਹੋਊਗੀ ਕਿ ਜੂਨ ਦਾ ਸ਼ਹੀਦੀ ਹਫ਼ਤਾ ਚੱਲ ਰਿਹਾ, ਕੌਣ-ਕੌਣ ਇਹਦੇ ਤੇ ਗੌਰ ਕਰਦਾ। Akal Takth ਦੇ Jathedar ਨੇ ਵੱਡੀ ਅਪੀਲ ਕੀਤੀ ਹੈ ਕਿ 4 ਜੂਨ ਨੂੰ ਵੋਟਾਂ ਦੇ ਨਤੀਜਿਆਂ ਦੇ ਉੱਪਰ ਢੋਲ ਢਮੱਕੇ ਨਾ ਕੀਤੇ ਜਾਣ, ਵੋਟਾਂ ਦੇ ਰਿਜ਼ਲਟ ਦੇ ਉੱਪਰ ਮਠਿਆਈਆਂ ਨਾ ਵੰਡੀਆਂ ਜਾਣ ਤੇ ਜਿਹੜਾ ਇਹ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ ਉਹਨੂੰ ਧਿਆਨ 'ਚ ਰੱਖਿਆ ਜਾਵੇ, ਉਹਨੂੰ ਬੇਧਿਆਨਾ ਨਾ ਕੀਤਾ ਜਾਵੇ। ਹੁਣ Jathedar ਸਾਹਿਬ ਦੀ ਅਪੀਲ ਜਿਹੜੀ ਹੈ ਉਹ ਕਿੰਨੀ ਲਾਗੂ ਹੁੰਦੀ ਹੈ, ਕਿੰਨਾ ਅਸਰਦਾਰ ਹੁੰਦੀ ਹੈ, ਇਹ 4 ਤਰੀਕ ਨੂੰ ਪਤਾ ਲੱਗੇਗਾ। ਕੱਲ੍ਹ 4 ਤਰੀਕ ਨੂੰ ਵੋਟਾਂ ਦੇ ਨਤੀਜੇ ਨੇ, ਉਸ ਤੋਂ ਪਹਿਲਾਂ Exit Poll ਆ ਚੁੱਕੇ ਨੇ। ਐਗਜ਼ਿਟ ਪੋਲਾਂ ਦੇ ਵਿੱਚ ਬੜੇ ਹੈਰਾਨੀਜਨਕ ਨਤੀਜੇ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਗਜ਼ਿਟ ਪੋਲਾਂ ਦੇ ਉੱਪਰ ਵੀ ਸਵਾਲ ਉੱਠ ਖੜੇ ਹੋਏ ਨੇ। ਕੇਜਰੀਵਾਲ ਨੇ ਕਹਿ ਦਿੱਤਾ ਮੈਂ ਲਿਖ ਕੇ ਦਿੰਨਾ ਇਹ Exit Poll ਝੂਠੇ ਨੇ, ਫਰਜ਼ੀ ਨੇ। ਰਾਹੁਲ ਗਾਂਧੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਜਿਹੜੇ Exit Poll ਨੇ ਇਹ ਮੋਦੀ ਮੀਡੀਆ ਨੇ ਦਿੱਤੇ ਨੇ ਤੇ ਅਸੀਂ ਇਹਨਾਂ ਤੇ ਯਕੀਨ ਨਹੀਂ ਕਰ ਸਕਦੇ। ਸੋ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਵਿਚਾਰ ਕਮੈਂਟ ਦੇ ਵਿੱਚ ਲਿਖਿਓ। ਐਗਜ਼ਿਟ ਪੋਲਾਂ ਦੇ ਮੁਤਾਬਕ ਪੰਜਾਬ ਦੀਆਂ ਜਿਹੜੀਆਂ 13 ਸੀਟਾਂ ਨੇ ਇਹਨਾਂ 'ਚ ਕਾਂਗਰਸ ਸਭ ਤੋਂ ਅੱਗੇ ਜਾਂਦੀ ਨਜ਼ਰ ਆ ਰਹੀ ਹੈ। 7 ਤੋਂ 8 ਤੱਕ ਸੀਟਾਂ ਜਿਹੜੀਆਂ ਉਹ ਕਾਂਗਰਸ ਨੂੰ ਜਿੱਤਦੇ ਦਿਖਾਇਆ ਗਿਆ ਔਰ ਆਮ ਆਦਮੀ ਪਾਰਟੀ ਜਿਹੜੀ 13-0 ਦਾ ਦਾਅਵਾ ਕਰਦੀ ਸੀ ਉਹਨੂੰ ਕੁਝ ਐਗਜ਼ਿਟ ਪੋਲਾਂ ਨੇ 0 ਤੋਂ 1 ਸੀਟ ਤੱਕ ਸਿਮਟ ਦਿੱਤਾ ਤੇ ਕੁਝ ਕੁ ਨੇ 3 ਤੋਂ 4 ਸੀਟਾਂ ਦਿੱਤੀਆਂ ਨੇ। ਮਤਲਬ ਕਿ ਬਹੁਤ ਵੱਡੀ ਪਛਾੜ Exit Poll ਸਰਵੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਅੰਦਰ ਲੱਗਦੀ ਹੋਈ ਦਿਖਾਈ ਜਾ ਰਹੀ ਹੈ। ਇਹ ਪੱਕਾ ਤਾਂ ਹੁਣ 4 ਤਰੀਕ ਨੂੰ ਪਤਾ ਲੱਗੇਗਾ, ਪਰ Exit Poll ਜਿਹੜੇ ਨੇ ਉਹ ਇਹੀ ਦੱਸ ਰਹੇ ਨੇ। Exit Poll ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਚਾਹੀਦਾ ਕਿ ਉਹ ਵੱਧ ਜ਼ਿੰਮੇਵਾਰਤਾ ਨਾਲ ਕਰਨ। ਕਿਸੇ ਵੀ ਪਾਰਟੀ ਦੀ Exit Poll ਦੇ ਵਿੱਚ ਜੇ ਉਹ ਚਮਚਾਗਿਰੀ ਕਰਨਗੇ ਤਾਂ ਆਪਣਾ ਹੀ ਗ੍ਰਾਫ ਥੱਲੇ ਡਿੱਗਦਾ ਹੈ। ਇੱਕ ਦੋ ਦਿਨਾਂ ਬਾਅਦ ਨਤੀਜਾ ਆ ਹੀ ਜਾਣਾ ਹੁੰਦਾ, ਤਾਂ ਫਿਰ ਉਹ Exit Poll ਝੂਠੇ ਸਾਬਤ ਹੁੰਦੇ ਨੇ। ਪਰ ਜਾਪਦਾ ਇੰਜ ਹੁੰਦਾ ਕਿ Exit Poll ਕਰਨ ਵਾਲਿਆਂ ਦਾ ਵੀ ਵਕਾਰ ਹੁੰਦਾ ਹੈ, ਕ੍ਰੈਡੀਬਿਲਟੀ ਹੁੰਦੀ ਹੈ, ਇਸ ਕਰਕੇ ਉਹ ਬਿਲਕੁਲ ਝੂਠੇ Exit Poll ਦਿਖਾਉਣ ਤੋਂ ਗੁਰੇਜ਼ ਕਰ ਸਕਦੇ ਨੇ, ਕਿਉਂਕਿ ਉਹਨਾਂ ਨੂੰ ਵੀ ਪਤਾ ਹੁੰਦਾ ਕਿ 2 ਦਿਨਾਂ ਨੂੰ ਸਾਰਾ ਸੱਚ ਸਾਹਮਣੇ ਆ ਹੀ ਜਾਣਾ। ਤਾਂ Exit Poll ਆ ਚੁੱਕੇ ਹੋਏ ਨੇ ਔਰ ਕੱਲ ਨੂੰ ਨਤੀਜਾ ਹੈ। ਪੂਰਾ ਦਿਨ ਤੁਹਾਨੂੰ ਨਤੀਜਾ ਆਪਾਂ Live Sach TV ਦੇ ਉੱਪਰ ਦਿਖਾਵਾਂਗੇ, ਪਲ ਪਲ ਦੇ ਉੱਪਰ ਤੁਹਾਨੂੰ ਅਪਡੇਟ ਕਰਾਂਗੇ। ਸਾਰਾ ਦਿਨ ਤੁਸੀਂ Live Sach TV ਦੇ ਨਾਲ ਜੁੜ ਕੇ ਰਹਿਣਾ ਹੈ, ਵੇਖਣਾ ਕਿ ਨਤੀਜਾ ਕੀ ਆਉਂਦਾ, ਤੇ ਆਪਣੇ ਨਾਲ ਸਟੂਡੀਓ ਦੇ ਵਿੱਚ ਕੁਝ ਜਿਹੜੇ ਮਾਹਰ ਨੇ ਰਾਜਨੀਤੀ ਦੇ ਜਾਂ ਵਿਦਵਾਨ ਨੇ ਜਾਂ ਲੋਕ ਆਗੂ ਨੇ, ਉਹ ਮੌਜੂਦ ਰਹਿਣਗੇ। ਸੋ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।